ਪੁਲਿਸ ਥਾਣਾ ਕੱਚਾ ਪੱਕਾ ਅਧੀਨ ਕਸਬਾ ਦਿਆਲਪੁਰਾ 'ਚੋਂ ਚੋਰਾਂ ਵੱਲੋਂ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਨਕਦੀ ਅਤੇ ਕਰਿਆਨੇ ਦਾ ਸਮਾਨ ਚੋਰੀ ਕਰ ਲੈਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦਿਆਂ ਪੀੜਤ ਗੁਰਬਖਸ਼ ਸਿੰਘ ਨੇ ਦੱਸਿਆ ਕਿ ਉਹ ਪਿੰਡ ਸੂਰਵਿੰਦ ਦੇ ਵਸਨੀਕ ਹਨ ਅਤੇ ਅੱਡਾ ਦਿਆਲਪੁਰਾ ਉੱਪਰ।
ਕੀ ਨਾਮ ਜੀ ਤੇ ਕਿਹੜਾ ਪਿੰਡ ਆ?
ਨਾਮ ਜੀ ਗੁਰਬਖਸ਼ ਸਿੰਘ ਆ, ਪਿੰਡ ਸਾਡਾ ਸੂਰਵੰਡੇ ਤੇ ਦਿਆਲਪੁਰ ਅਸੀਂ ਕਰਿਆਨੇ ਦੀ ਦੁਕਾਨ ਕਰਦੇ ਆ।
ਇਹ ਕੀ ਮਾਮਲਾ ਵਾ ਜਿਹੜਾ ਚੋਰੀ ਹੋਈ ਅੱਜ?
ਮਾਮਲਾ ਜੀ ਇੱਥੇ ਅੱਡੇ 'ਚ ਜਿਉਂ ਕੰਮ ਤੁਰਿਆ ਚੋਰੀਆਂ ਦਾ ਤੁਰਿਆ ਹੀ ਜਾਂਦਾ, ਕੋਈ ਬੰਦਾ ਕਾਬੂ ਨਹੀਂ ਆਉਂਦਾ। ਕਦੀ ਕਿਸੇ ਦੀ ਚੋਰੀ, ਕਦੀ ਕਿਸੇ ਦੀ ਚੋਰੀ ਆ। ਸਾਡੀ ਛੱਤ ਪਾੜ ਕੇ ਸਾਰਾ ਕਰਿਆਨੇ ਦਾ ਸਮਾਨ ਲੈ ਗਏ ਆ ਤੇ 20,000 ਰੁਪਈਆ ਸਾਡਾ ਨਗਦ ਸੀ, ਉਹ ਵੀ ਨਾਲ ਲੈ ਗਏ ਆ ਤੇ 1.5 ਲੱਖ ਦੇ ਅੰਦਰ ਕਰੀਬ ਨੁਕਸਾਨ ਹੋਇਆ ਸਾਡਾ।
ਇਹ ਕਿੱਦਾਂ ਕੰਧ ਉੱਪਰੋਂ ਜਿਹੜੀ ਛੱਤ ਦੇ ਬਾਲੇ ਪਾੜ ਕੇ ਚੋਰੀ ਕੀਤੀ ਗਈ ਆ?
ਹਾਂਜੀ, ਉੱਤੇ ਡਬਲ ਟਾਇਲ ਆ, ਥੱਲੇ ਟਾਇਲ ਲਾਈ, ਉੱਤੇ ਮਿੱਟੀ ਪਾ ਕੇ ਫਿਰ ਟਾਇਲ ਲਾਈ ਆ ਤੇ ਉਹ ਪੁੱਟ ਕੇ ਉੱਤੋਂ ਟਾਇਲ ਤੇ ਬਾਲਾ ਥੱਲੇ ਪੁੱਟ ਕੇ ਤੇ ਫੇਰ ਇਹਨਾਂ ਖੜਿਆ।
ਰਾਤ ਦੇ ਵੇਲੇ?
ਹਾਂਜੀ, ਅਸੀਂ ਤਾਂ ਆ ਕੇ 9 ਵਜੇ ਵੇਖਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਜਦੋਂ ਆ ਕੇ ਦੁਕਾਨ ਖੋਲ੍ਹੀ ਆ 7 ਕੁ ਵਜੇ, 7:30 ਦੇ ਕਰੀਬ, ਤੇ ਉਦੋਂ ਆ ਕੇ ਅਸੀਂ ਵੇਖਿਆ ਜਦੋਂ ਦੁਕਾਨ ਤੇ ਸ਼ਟਰਾਂ ਖੋਲ੍ਹਿਆ ਤੇ ਅੱਗੇ ਸਮਾਨ ਖਿਲ ਰਿਹਾ ਸੀ ਉੱਤੇ ਚਾਨਣ ਪੈਣ ਡਿਆ।
ਰਾਤ ਮੈਂ ਕੀ ਬੰਦ ਕਰਕੇ ਗਏ।
ਕਿੰਨਾ ਟੋਟਲ ਕਿੰਨਾ ਨੁਕਸਾਨ ਜਿਹੜਾ ਤੁਹਾਡਾ ਮਾਲੀ ਨੁਕਸਾਨ ਹੋਇਆ ਵਾ?
ਮਾਲੀ ਨੁਕਸਾਨ 1.5 ਲੱਖ ਤੋਂ ਉੱਪਰ ਹੀ ਹੋਊਗਾ, ਘੱਟ ਨਹੀਂ।
ਇਹ ਖਾਨੇ ਆ ਜਿਹੜੇ ਕਾਫੀ ਖਾਲੀ ਹੋਏ ਆ ਤੇ ਇਹ
ਬਿਲਕੁਲ ਸਾਰੇ ਲੈ ਕੇ ਆ ਤੇ ਹੁਣ ਅਸੀਂ ਡਿੱਗਾ ਹੋਇਆ ਸਮਾਨ ਜਿਹੜਾ ਉਹਨਾਂ ਤੋਂ ਰਹਿ ਗਿਆ, ਡਿੱਗ ਪਿਆ, ਉਹ ਲਾਉਣ ਡਏ ਆ। ਟੋਟਲ ਦੁਕਾਨ ਦੇ ਖਾਲੀ ਖਾਨੇ ਖਾਲੀ ਕਰਕੇ ਅੱਗੇ ਵੀ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਮੰਗ ਇਹ ਕਰਦੇ ਵੀ ਇਹ ਦਿਆਲਪੁਰ ਅੱਡਾ ਜਿਹੜਾ ਵਾ, ਇਹਦੇ ਵਾਸਤੇ ਕੋਈ ਨਾ ਕੋਈ ਜ਼ਿਆਦਾ ਨਹੀਂ ਤੇ ਇੱਥੇ ਰਾਤ ਨੂੰ ਸਿਕਿਉਰਿਟੀ ਹੋਵੇ, ਕਿਉਂਕਿ ਇੱਥੇ ਘੱਟੋ ਘੱਟ 300 ਦੁਕਾਨ ਆ ਤੇ ਇੱਥੇ ਸਿਕਿਉਰਿਟੀ ਚਾਹੀਦੀ ਹੈ ਨਾ। ਜੇ ਆਏ ਦਿਨ ਹਫ਼ਤੇ 'ਚ ਮਹੀਨੇ 'ਚ ਇੱਕ ਦੋ ਦੁਕਾਨਾਂ ਭੱਜ ਹੀ ਜਾਂਦੀਆਂ ਤੇ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਆ ਥਾਣੇ?
ਹਾਂਜੀ, ਕਰਵਾ ਦਿੱਤੀ ਕੱਚੇ ਪੱਕੇ।
ਤੁਸੀਂ ਕਹਿੰਦੇ ਜੇ ਪਹਿਲਾਂ ਵੀ ਕਾਫੀ ਚੋਰੀਆਂ ਹੋਈਆਂ, ਕੀ ਗੱਲ ਪਹਿਲਾਂ ਇਹ ਇਹਨਾਂ ਦਾ ਇਨਸਾਫ ਨਹੀਂ, ਚੋਰੀਆਂ ਪਹਿਲੀਆਂ ਦਾ ਵੀ ਲੋਕਾਂ ਨੂੰ ਨਹੀਂ ਮਿਲਿਆ?
ਨਹੀਂ, ਕੋਈ ਇਨਸਾਫ ਨਹੀਂ ਮਿਲਦਾ, ਨਾ ਕੋਈ ਫੜਿਆ ਜਾਂਦਾ ਵਾ, ਪਤਾ ਨਹੀਂ ਕੀ ਗੱਲ ਹੈ। ਜੇ ਕੋਈ ਵੀ ਬੰਦਾ ਅਜੇ ਤੱਕ ਫੜਿਆ ਨਹੀਂ ਜਾਂਦਾ, ਨਾ ਕੋਈ ਇੱਥੇ ਇਨਸਾਫ ਹੀ ਕਿਸੇ ਨੂੰ ਮਿਲਿਆ। ਇਸੇ ਤਰ੍ਹਾਂ ਹੀ ਲੈ ਕੇ ਆ ਕੇ ਦੁਕਾਨਾਂ ਵਾਲੇ ਬਹਿ ਜਾਂਦੇ ਆ। ਵੀ ਇੱਥੇ ਮੰਡੀ ਵੀ ਆ, ਦਾਣਾ ਮੰਡੀ ਵੀ ਆ, 300 ਦੇ ਕਰੀਬ ਦੁਕਾਨ ਆ, ਫਿਰ ਹਰ ਸਮਾਨ ਦੀ ਦੁਕਾਨ ਆ ਤੇ ਇਹ ਜੀਅ ਨਹੀਂ ਕਰਦਾ ਗਾ ਇਹੋ ਜਿਹਾ ਸਮਾਨ ਪਾਉਣ ਨੂੰ। ਰਾਤ ਇੱਥੇ ਆ ਕੇ ਬੰਦਾ ਕਰੇ ਇਕੱਲਾ ਇਕੱਲਾ ਕੀ ਕਰੂ, ਕਿੰਨੀ ਕੁ ਸਿਕਿਉਰਿਟੀ ਬੰਦਾ ਇੱਥੇ ਕਰਦਾ ਇਕੱਲੇ ਕਰ ਲੂਗਾ। ਜਿੰਨਾ ਚਿਰ ਸਿਕਿਉਰਿਟੀ ਨਹੀਂ ਮਿਲਦੀ ਓਨਾ ਚਿਰ ਅੱਡੇ ਦੀ ਕੋਈ ਮਤਲਬ ਜਿਹੜੀ ਬਹੁਤੀ ਵੱਡੀ ਗੱਲ ਨਹੀਂ ਗੀ। ਕਿਉਂ ਇਹਦੀ ਕੋਈ ਰਾਖੀ ਦੇ ਵਾਸਤੇ ਅਸੀਂ ਮੰਗ ਕਰਦੇ ਹਾਂ ਵੀ ਚੌਂਕ ਦੇ ਵਿੱਚ ਜਿਹੜੀ ਸਿਕਿਉਰਿਟੀ ਪਹਿਰਾ ਹੋਣਾ ਚਾਹੀਦਾ।
ਇਹ ਚੌਂਕ ਦੇ ਵਿੱਚ ਪਹਿਰਾ ਹੋਵੇ ਰਾਤ ਨੂੰ।
ਹਾਂਜੀ, ਅੱਗੇ ਲੱਗਦਾ ਹੁੰਦਾ ਸੀ, ਫਿਰ ਇਹਨਾਂ ਚੁੱਕ ਘੱਤਿਆ ਕਿ ਮੁਲਾਜ਼ਮਾਂ ਨੂੰ ਚਾਹੀਦਾ ਵੀ ਇੱਥੇ ਪਹਿਰਾ ਪੱਕਾ ਕਰਨ ਕਿ ਜਿਹੜੀ ਅੱਡੇ ਦੀ ਜਾਨੀ ਤੇ ਮਾਲੀ ਦੇ ਨੁਕਸਾਨ ਦਾ ਜਿਹੜਾ ਉਹ ਕੋਈ ਨਾ ਕੋਈ ਨੁਕਸਾਨ ਬਚ ਸਕੇ, ਕਿਉਂਕਿ ਅੱਡੇ ਜਿਹੜੇ ਆ ਇਹ ਸਹੂਲਤਾਂ ਹੁੰਦੀਆਂ ਸਾਰੇ ਪਿੰਡਾਂ ਵਾਲਿਆਂ ਨੂੰ, ਪਰ ਜਦੋਂ ਇਹੋ ਜਿਹੇ ਕਾਰਜ ਹੋ ਜਾਂਦੇ ਆ ਫਿਰ ਗਾਂਹ ਜੀਅ ਨਹੀਂ ਕਰਦਾ ਸਮਾਨ ਪਾਉਣ ਨੂੰ।
ਹਾਂਜੀ ਸਰ, ਜਿਹੜਾ ਦਿਆਲਪੁਰਾ ਵਿਖੇ ਚੋਰੀ ਹੋਈ ਆ ਗੁਰਬਖਸ਼ ਸਿੰਘ ਕੀ ਕਰਿਆਨੇ ਦੀ ਦੁਕਾਨ ਤੇ, ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਆ, ਤੇ ਕੀ ਆ ਮਾਮਲਾ ਸਾਰਾ ਜੀ?
ਇਹ ਨਾ ਹੁਣ ਗੁਰਬਖਸ਼ ਸਿੰਘ ਸਾਡੇ ਕੋਲ ਆਇਆ ਸਵੇਰੇ, ਕਹਿੰਦਾ ਰਾਤ ਕੋਈ ਅਣਪਛਾਤੇ ਚੋਰ ਕੋਈ ਇਹਨੇ ਦੁਕਾਨ ਤੋਂ ਉੱਤੋਂ ਬਾਲਾ ਤੋੜ ਕੇ ਤਾਂ ਕੋਈ 20,000 ਰੁਪਇਆ ਲੈ ਗਏ। ਕੈਮਰੇ ਵੇਖਣੇ ਸੀ, ਚੈੱਕ ਕਰਨੇ ਸੀ।
ਕੁੱਲ ਕਿੰਨੀ ਟੋਟਲ ਚੋਰੀ ਇਹਨਾਂ ਦੱਸਿਆ ਜੀ, ਕਿੰਨਾ ਮਾਲੀ ਨੁਕਸਾਨ ਹੋਇਆ ਜੀ?
20,000 ਰੁਪਇਆ ਕਿੰਨੇ ਲੈ ਕੇ ਗੱਲੇ ਚ, ਉਹ ਤਸਦੀਕ ਕਰ ਰਹੇ, ਤਸਦੀਕ ਕਰਕੇ ਬਾਕੀ ਥੋੜੀ ਕਰ ਰਹੇ ਕਰਾਂ।
ਹੋਰ ਨਹੀਂ ਕੋਈ ਸਮਾਨ ਨਹੀਂ ਕੋਈ ਵੀ ਗਿਆ ਜੀ?
ਨਹੀਂ, ਹੋਰ ਨਹੀਂ ਸਮਾਨ ਕੋਈ, ਸਾਰਾ ਇਸ ਤਰ੍ਹਾਂ ਹੀ ਆ।
ਅੱਛਾ ਜੀ, ਤੇ ਕੀ ਇਹ ਤਸਦੀਕ ਇਸ ਸੰਬੰਧੀ ਕੀਤੀ ਜਾ ਰਹੀ ਜੀ?
ਇਹ ਤਸਦੀਕ ਕੀਤੀ ਜਾ ਰਹੀ, ਚੋਰਾਂ ਬਾਰੇ ਭਾਲ ਕੀਤੀ ਜਾ ਰਹੀ, ਕੈਮਰੇ ਖੰਗਾਲੇ ਜਾ ਰਹੇ, ਕੈਮਰੇ ਜੋ ਵੀ ਆਊਗੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮਤਲਬ ਚੋਰਾਂ ਦੀ ਭਾਲ ਜਾਰੀ ਆ, ਇਨਸਾਫ ਦਿੱਤਾ ਜਾਊਗਾ।
ਹਾਂਜੀ ਹਾਂਜੀ। ਠੀਕ ਹੈ, ਹਾਂਜੀ ਹਾਂਜੀ।
ਇਹਨਾਂ ਵੱਲੋਂ ਜੀ ਕਿਹਾ ਜਾਂਦਾ ਕਿ ਅੱਗੇ ਵੀ ਕਾਫੀ ਚੋਰੀਆਂ ਹੋਈਆਂ ਵਾ, ਤੇ ਉਸ ਸੰਬੰਧੀ।
ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਪਤਾ ਸੀ ਕੋਲੋਂ, ਸਾਡੇ ਕੋਲ ਤਾਂ ਪਹਿਲੀ ਕੰਪਲੇਂਟ ਆਈ ਆ, ਸਵੇਰੇ ਦੇਖ ਰਹੇ।